ਰਾਜੇ ਵਿੜਿੰਗ ਨੂੰ ਲੱਖ ਦੀਆਂ ਲਹਣਤਾਂ ਨੇ ਜਿਨੇ ਇੱਕ ਕਤਲ ਹੋਏ دوست ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ ਪੰਜ-ਪੰਜ ਲੱਖ ਰੁਪਏ ਦੇ ਲੱਕ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੁਸਿਆਰੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹਿੰਜੂ ਜਿਹੜੇ ਨੇ ਉਹ ਨਕਲੀ ਸੀ ਜਾਲੀ ਸੀ ਉਹ ਰੋਣੇ ਉਹ ਤੂੰ ਡਾਂਮੇ ਕਰਕੇ ਦਿਖਾਉਂਦਾ ਸੀ ਇੱਥੋਂ ਤੱਕ ਰਾਜੇ ਬੜਿੰਗ ਦੀ ਰਾਜਨੀਤੀ ਕੱਡੀਆਂ ਹੋ ਜਾਵੇ ਕਿ ਕੀ ਸਿੱਧੂ ਮੁਸਿਆਰੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਕਰ ਰੱਖੇਗਾ ਆ ਗੂਗਲ ਤੇ ਜਾ ਕੇ ਰਿਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ ਜਿਹਨੇ ਆ ਗਰੁੱਪਾਂ ਦੇ ਵਿੱਚ ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੁਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਆ ਤੇ ਅੱਜ ਉਸ ਹੀ ਐਸਸੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੈਂਦਾ ਆ ਕਾਂਗਰਸ ਦੇ ਸੁਖਬਾਲ ਸਿੰਘ ਖਹਿਰੇ ਦਾ ਟਵੀਟ ਹੈ ਇਹ ਕੀ ਬਾਕੀ ਆ ਜਿਸ ਗੱਲ ਤੇ ਬੋਲਣਗੇ ਕੀ ਆਏ ਉਸ ਨੂੰ ਕੀ ਮਦੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜੇਪਟਿੰਗਰੇ ਨੂੰ ਆਪਣੀ ਮੀਡੀਆ ਸਲਾਹਕਰ ਨੱਕ ਲਈ ਆ ਆ ਪ੍ਰਤਾਪ ਸਿੰਘ ਬਾਜਵਾ ਆਪਰਾਧੀ ਤਿਰਧਾ ਨੇਤਾ ਕੀ ਬੋਲੇਗਾ ਕੀ ਹੁ ਮਾੜੀ ਮੁੱਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮੂਸੇਵਾਲਾ ਜਿਹਦੇ ਦੋਸ਼ੀ ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨੇ ਸੀ ਕਿ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਨੂੰ ਜੰਮ ਤੱਕ ਕੀਤਾ ਗਿਆ ਜੰਮ ਤੱਕ ਕੀਤਾ ਗਿਆ ਸੀ ਮੀਡੀਆ ਸਲਾਹਕਰ ਆਯੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮਾਦੀ ਪਾਰਟੀ ਦੀ ਮੀਡੀਆ ਸਲਾਹਕਰ ਸੀ ਅੱਜ ਉਹੀ ਆਯੂਸ਼ੀ ਰਾਜੇ ਬਣੀ ਨੇ 5 ਲੱਖ ਰੱਖ ਲਈ ਆ ਸਾਡੇ ਕਿ ਤੂੰ 50 ਲੱਖ ਦੇ ਕਰੋੜ ਰੁਪਇਆ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ ਜਿਹੜਾ ਯਾਰ ਮਾਰ ਤੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੋਸਤ ਚਲੇ ਗਿਆ ਉਹਦੀ ਕੋਈ ਇੱਜ਼ਤ ਰੱਖ ਲੈਂਦਾ ਉਹਦੇ ਪਰਿਵਾਰ ਦੀ ਕੋਈ ਇੱਜ਼ਤ ਰੱਖ ਲੈਂਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਕੱਪੀਆਂ ਨਿੰਦਣਯੋਗ ਤੇ ਜਮ੍ਹਾਂ ਥੱਲੇ ਪੱਤਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮੈਂ ਸਮਝਦਾ ਕਿ ਉਹਨਾਂ ਦੇ ਕਾਤਲਾਂ ਨੇ ਜੁम्मेवार ਲੋਕ ਜਿਹੜੇ ਉਹ ਉਸ ਦਿਨ ਤੇ ਭੂਮਿਕਾ ਨਿਭਾਉਂਦੇ ਨੇ ਸਿਕਿਉਰਿਟੀਆਂ ਜਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆਸ ਨਾਲ ਕਰ ਰੱਖਣ ਦੀਆਂ ਤੇ ਲੋਕ ਕਰਤੂਤਾਂ ਕਰ ਰਹੇ ਨੇ ਰਾਜੇ ਵਿੜਿੰਗ ਨੂੰ ਲੱਖ ਦੀਆਂ ਲਾਣਤਾ ਨੇ ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ 5-5 ਲੱਖ ਰੁਪਏ ਤੇ ਰੱਖ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮਸੇਵਾਲੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ ਜਾਲੀ ਸੀ ਉਹ ਰੋਣੇ ਉਹ ਤੂੰ ਡਾਂਮੇ ਕਰਕੇ ਦਿਖਾਉਂਦਾ ਸੀ ਇਥੋਂ ਤੱਕ ਰਾਜੇ ਵਿੜਿੰਗ ਦੀ ਰਾਜਨੀਤੀ ਕੱਡੀਆਂ ਹੋ ਜਾਵੇਗੀ ਕਿ ਸਿੱਧੂ ਮੁਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਹਕਾਰ ਰੱਖੇਗਾ ਆ ਗੂਗਲ ਤੇ ਜਾ ਕੇ ਰਿਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ ਜਿਨੇ ਆ ਗਰੁੱਪਾਂ ਦੇ ਵਿੱਚ ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੁਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਹੈ ਅੱਜ ਉਸ ਹੀ ਆਯੂਸੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ মিডিਆ ਸਹਾਇਕ ਸਲਾਹਕਾਰ ਬਣਾ ਲੈਂਦਾ ਆ ਕਾਂਗਰਸ ਦੇ ਸੁਖਬਾਲ ਸਿੰਘ ਖੈਰੇ ਦਾ ਟਵੀਟ ਹੈ ਇਹ ਕੀ ਚੱਕੀ ਆ ਜਿਸ ਗੱਲ ਤੇ ਬੋਲਣਗੇ ਕਿ ਆ ਆਯੂਸੀ ਨੂੰ ਕੀ ਮਜਬੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜਾ ਵੜਿੰਗ ਨੇ ਆਪਣੀ মিডিਆ ਸਹਾਇਕ ਨੱਕ ਲਈ ਆ ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਕੀ ਬੋਲੇਗਾ ਕੀ ਹੁਣ ਮਾੜੀ ਮੁੱਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮੂਸੇਵਾਲਾ ਜਿਹੜੇ ਦੋਸ਼ੀ ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨ ਇਹ ਸੀ ਕਿ ਸਿੱਧੂ ਮੁਸੇਵਾਲੀ ਦੀ ਸਿਕਉਰਿਟੀ ਨੂੰ ਜੰਬਤ ਕੀਤਾ ਗਿਆ ਜੰਬਤ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਆਯੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮਾਦੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ ਅੱਜ ਉਹ ਹੀ ਆਯੂਸ਼ੀ ਰਾਜੇ ਬੜਿੰਗਰੇ ਨੇ 5 ਲੱਖ ਰੁਪਏ ਲੈ ਸਾਡੇ ਕਿੰਦੂ 50 ਲੱਖ ਦੇ ਕਰੋੜ ਰੁਪਏ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੁੱਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਸਮ ਦਾ ਬਣਿਆ ਜਿਹੜਾ ਯਾਰ ਮਾਰ ਕੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੋਸਤ ਚਲੇ ਗਿਆ ਉਹਦੀ ਕੋਈ ਇਲਾਜਤ ਰੱਖ ਲੰਦਾ ਉਹਦੇ ਪਰਿਵਾਰ ਦੀ ਕੋਈ ਇਲਾਜਤ ਰੱਖ ਲੰਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਕੱਟਿਆ ਨਿੰਦਣਯੋਗ ਤੇ ਜਮ੍ਹਾਂ ਥੱਲੇ ਪੁੱਤਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮੈਸਮ ਦਾ ਕਿ ਉਹਨਾਂ ਦੇ ਕਾਤਲਾਂ ਦੇ ਜਿੰਮੇਵਾਰ ਲੋਕ ਜਿਹੜੇ ਉਹ ਉਸ ਦਿਨ ਵਿੱਚ ਭੂਮਿਕਾ ਨਿਭਾਉਂਦੇ ਨੇ ਸਿਕਿਉਰਟੀਆਂ ਜਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹ ਕਰ ਰੱਖਣ ਦੀਆਂ ਤੇ ਲੋਕ ਕਰਤੂਤਾਂ ਕਰ ਰਹੇ ਨੇ